ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਦੋਸਤ ਰਾਜਵੀਰ ਸਿੰਘ। ਅੱਜ ਦੋਸਤੋ, ਮੈਂ ਆਪਣੇ ਪਾਪਾ ਦੀ ਜਿਹੜੀ ਉਹਨਾਂ ਦੀ ਲਾਈਫ ਸਟੋਰੀ ਆ, ਉਹ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ। ਇਹ ਮੇਰੇ ਪਾਪਾ ਏ ਤੇ ਆਪਾਂ ਇਹਨਾਂ ਤੋਂ ਫਿਰ ਸੁਣਦੇ ਆਂ। ਠੀਕ ਆ ਦੋਸਤੋ।
ਮੈਂ ਫੌਜ ਦੇ ਵਿੱਚ ਨੌਕਰੀ ਕਰਦਾ ਸੀ। ਅਸੀਂ ਚੀਨ ਦੇ ਬਾਰਡਰ ਤੇ ਗਏ ਸੀਗੇ ਰੈਕੀ ਵਾਸਤੇ। ਵਾਪਸ ਜਦੋਂ ਆਏ ਆ, ਠੀਕ 2:30 ਵਜੇ ਸਲਾਈਡ ਆਇਆ, ਉਹਨੂੰ ਅਸੀਂ ਕਲੀਅਰ ਕਰਨ ਡਏ ਸੀ। ਕਲੀਅਰ ਕਰਨ ਤੋਂ ਬਾਅਦ ਥੋੜ੍ਹਾ ਜਿਹਾ ਰਹਿ ਗਿਆ ਤੇ ਮੈਂ ਸਾਥੀ ਦੀ ਮਦਦ ਕੀਤੀ ਵੀ ਪਰਾਂ ਹੋ, ਮੈਂ ਸੁੱਟਦਾ ਬਰਫ਼ ਜਿਹੜੀ ਰਹਿ ਗਈ ਤੇਰੀ। ਜਦੋਂ ਮੈਂ ਪਹਿਲਾ ਬੇਲਚਾ ਮਾਰਿਆ, ਸੁੱਟਤਾ, ਦੂਜਾ ਬੇਲਚਾ ਭਰਿਆ ਹੀ ਆ ਤੇ ਉੱਤੋਂ ਸਲਾਈਡ ਬਹਿ ਗਿਆ, ਪਹਾੜ ਹੀ ਬਹਿ ਗਿਆ ਪੂਰਾ, ਟੁੱਟ ਕੇ ਡਿੱਗ ਪਿਆ। ਤਕਰੀਬਨ ਅਸੀਂ ਤਿੰਨ ਆਦਮੀ ਸਾਂ। ਇਹ ਇੱਕ ਆਦਮੀ ਸਰਦਾਰ ਸੀ, ਉਹਦੀ ਪੱਗ ਸੀਗੀ, ਉਹ ਤਕਰੀਬਨ ਉੱਚੀ ਥਾਂ ਤੇ ਖਲੋਤਾ ਸੀ, ਉਹਦੀ ਮਾੜੀ ਜਿਹੀ ਪੱਗ ਨਜ਼ਰ ਆਈ। ਤੇ ਬਾਕੀ ਅਸੀਂ ਦੋ ਬੰਦੇ, ਇੱਕ ਪਠਾਨਕੋਟ ਦਾ ਸੀ, ਇੱਕ ਮੈਂ ਸੀ ਤੇ ਉਹ ਜਿਹੜਾ ਤੀਜਾ ਸੀ ਉਹ ਅੰਮ੍ਰਿਤਸਰ ਦਾ ਹੀ ਸੀ। ਅਸੀਂ ਤਿੰਨੇ ਦੱਬ ਗਏ ਬਰਫ਼ ਥੱਲੇ। ਉਸ ਤੋਂ ਬਾਅਦ ਜਦੋਂ ਮੈਂ ਥੱਲੇ ਦੱਬਿਆ ਸਾਂ, ਮੇਰੀ ਅੱਖ ਅੱਗੇ ਘੜੀ ਆ ਗਈ, ਘੜੀ ਰੇਡੀਅਮ ਵਾਲੀ ਸੀ ਤੇ ਮੈਂ ਟਾਈਮ ਵੇਖਿਆ, 2:45 ਵੱਜੇ ਆ। ਉਸ ਤੋਂ ਬਾਅਦ ਮੈਂ ਵੈਸ਼ਨੋ ਮਾਤਾ ਦਾ ਭਗਤ ਸੀ ਤੇ ਮੈਂ ਯਾਦ ਕੀਤਾ, "ਮਾਤਾ ਜੀ, ਕੀ ਇਹ ਮੇਰਾ ਟਾਈਮ ਆ ਗਿਆ ਜਾਣ ਦਾ?" ਉਸੇ ਵੇਲੇ ਮਾਤਾ ਜੀ ਹਾਜ਼ਰ ਹੋਏ। ਉਹਨਾਂ ਆਖਿਆ, "ਨਹੀਂ, ਹੁਣੇ ਕੱਢ ਲਾਂਗੇ।" ਉਸ ਤੋਂ ਬਾਅਦ ਬਾਹਰ ਜੋ ਦੋ ਬੰਦੇ ਸੀਗੇ, ਉਹਨਾਂ ਨੇ, ਦੋ ਆਦਮੀਆਂ ਨੂੰ ਪਤਾ ਹੀ ਨਹੀਂ ਜੈ ਮਾਤਾ ਦੀ ਕੀ ਹੁੰਦਾ ਹੈ। ਉਹਨਾਂ ਨੇ ਜੈ ਮਾਤਾ, ਜੈ ਮਾਤਾ ਕਰਕੇ ਬਰਫ਼ ਨੂੰ ਹੱਥਾਂ ਦੇ ਨਾਲ ਪੁੱਟਤਾ, ਜਿਵੇਂ ਘੱਟੇ ਚੋਂ ਆਮ ਤੌਰ ਤੇ ਲੋਕ ਕੋਈ ਚੀਜ਼ ਲੱਭ ਲੈਂਦੇ ਆ। ਉਹਨਾਂ ਨੇ ਪਹਿਲੇ ਨੂੰ ਕੱਢਿਆ ਬਾਹਰ, ਉਹਦੇ ਪੈਰ ਦੇ ਲਾਗੇ ਦੂਜੇ ਬੰਦੇ ਦਾ ਪੈਰ ਸੀਗਾ, ਉਹਨੂੰ ਵੀ ਕੱਢਿਆ ਤੇ ਉਸ ਬੰਦੇ ਦਾ ਹੱਥ ਮੇਰੇ ਕੋਟ ਨਾਲ ਲੱਗਾ ਹੋਇਆ ਸੀ। ਜਦੋਂ ਉਹਨਾਂ ਨੇ ਵੇਖਿਆ ਤੇ ਫਿਰ ਉਹਨਾਂ ਮੈਨੂੰ ਵੀ ਖਿੱਚਿਆ ਬਾਹਰ। ਜਦੋਂ ਖਿੱਚਿਆ ਬਾਹਰ ਤੇ ਖੱਬਾ ਪੈਰ ਮੇਰਾ ਵਿੱਚ ਫਸ ਗਿਆ, ਨਿਕਲੇ ਨਾ। ਉਹਨਾਂ ਨੇ ਖਿੱਚਿਆ ਖੁੱਚਿਆ, ਖਿੱਚਣ ਤੋਂ ਬਾਅਦ ਮੇਰਾ ਜਿਹੜਾ ਸਨੋ ਵਾਲਾ ਬੂਟ ਸੀ ਵਿੱਚੇ ਰਹਿ ਗਿਆ। ਤੇ ਉਹ ਆਂਹਦੇ, "ਚੱਲ ਬੂਟ ਹੋਰ ਸਟੋਰ 'ਚ ਹੈਗੇ ਆ, ਲੈ ਜਾਣਗੇ, ਕੋਈ ਗੱਲ ਨਹੀਂ।" ਉੱਥੋਂ ਉਹਨਾਂ ਨੇ ਕੱਢਿਆ ਮੈਨੂੰ ਬਾਹਰ ਤੇ ਉਹਨਾਂ ਨੇ ਦੋ ਆਦਮੀਆਂ ਨੇ ਚੁੱਕ ਕੇ ਮੈਨੂੰ ਤੇ ਲੈ ਕੇ ਗਏ ਨਿੱਕੇ ਏਡੀਐਸ ਵਿੱਚ, ਛੋਟਾ ਹਸਪਤਾਲ ਨੂੰ ਏਡੀਐਸ ਕਿਹਾ ਜਾਂਦਾ। ਉੱਥੇ ਲੈ ਕੇ ਗਏ ਤੇ ਉੱਥੋਂ ਡਾਕਟਰ ਸਾਹਿਬ ਨਹੀਂ, ਉੱਥੋਂ ਫਿਰ ਇੱਕ ਗੱਡੀ ਲਈ, ਉਹਨਾਂ ਦੀ ਏਡੀਐਸ ਵਾਲਿਆਂ ਦੀ ਗੱਡੀ ਲੈ ਕੇ ਥੱਲੇ ਨੂਰਾ ਨਾਗ ਜਗ੍ਹਾ ਦਾ ਨਾਂ, ਉੱਥੇ ਲੈ ਕੇ ਗਏ। ਉੱਥੇ ਡਾਕਟਰ ਕੋਲ ਪਹੁੰਚੇ, ਡਾਕਟਰ ਨੇ ਪੁੱਛਿਆ, "ਇਹ ਕਿੱਥੋਂ ਦੇ ਰਹਿਣ ਵਾਲੇ?" ਉਹਨਾਂ ਆਖਿਆ, "ਇਹ ਤਿੰਨੇ, ਦੋ ਅੰਮ੍ਰਿਤਸਰ ਦੇ, ਇੱਕ ਪਠਾਨਕੋਟ ਦਾ ਹੈ।" ਉਹਨੇ ਆਖਿਆ, "ਫਿਰ ਇਹਨਾਂ ਨੂੰ ਕੋਈ ਖਤਰਾ ਨਹੀਂ, ਮੈਂ ਬਚਾ ਲੂੰਗਾ।"
ਫਿਰ ਉਹਨੇ ਡਾਕਟਰ ਨੇ ਇੱਕ ਛੋਟੇ ਜਿਹੇ ਕਮਰੇ ਦੇ ਵਿੱਚ ਸਾਨੂੰ ਪਾ ਲਿਆ ਲੰਮੇ, ਔਰ ਇੱਕ ਚਾਰ ਭੁਖਾਰੀਆਂ ਜੋ ਕਿ ਕਮਰਾ ਗਰਮ ਕਰਨ ਲਈ ਉੱਥੇ 10-10 ਫੁੱਟ ਬਰਫ਼ ਪੈਂਦੀ ਜਿੱਥੇ ਉਹਨਾਂ ਨੇ ਡਾਕਟਰ ਨੇ ਪਾਇਆ ਸੀ। ਉੱਥੇ ਚਾਰ ਕਮਰੇ, ਚਾਰੋਂ ਪਾਸੇ ਚਾਰ ਭੁਖਾਰੀਆਂ ਲਾ ਤੀਆਂ ਜੋ ਕਿ ਤੇਲ ਦੇ ਨਾਲ ਚੱਲਦੀਆਂ ਸੀ ਕਮਰਾ ਗਰਮ ਕਰਨ ਲਈ। ਬਹੁਤ ਜ਼ਿਆਦਾ ਗਰਮੀ ਗਰਮ ਕੀਤੀ। ਫਿਰ ਸਾਡੇ ਜੋ ਕਮਾਂਡਰ ਸਾਹਿਬ ਸੀਗੇ, ਉਹ ਥੱਲੇ ਆਏ ਸੀ ਵਾਲ ਧੋਣ ਵਾਸਤੇ, ਸਰਦਾਰ ਸੀਗੇ। ਤੇ ਉਹਨਾਂ ਨੂੰ ਜਦੋਂ ਪਤਾ ਲੱਗਾ ਕਿ ਬੰਦੇ ਮੇਰੇ ਦਬ ਗਏ ਆ, ਫਿਰ ਉਹਨਾਂ ਨੇ ਉਸੇ ਵੇਲੇ ਹੀ ਚੁੱਕ ਆਪਣਾ ਗੱਡੀ ਸਟਾਰਟ ਕੀਤੀ ਜੀਪ, ਔਰ ਉਹਨੇ ਡਰਾਈਵਰ ਨੂੰ ਨਹੀਂ ਉਡੀਕਿਆ ਤੇ ਉਸਨੇ ਕਿਹਾ ਵੀ ਮੈਂ ਹੁਣ ਜਾਣਾ ਹੈ। ਉਹਦੀ ਮੇਮ ਸਾਹਿਬ ਨੇ ਕਿਹਾ, "ਸਾਹਿਬ, ਤੁਹਾਡਾ ਸਮਾਨ?" ਉਹਨਾਂ ਆਖਿਆ, "ਜੋ ਵੀ ਹੈ ਮੇਰਾ ਪਿਛਲੇ ਬੰਨੇ ਸੁੱਟ ਦੇ।" ਉਹ ਲੈ ਕੇ ਗੱਡੀ ਤੇ ਉੱਥੇ ਪਹੁੰਚ ਗਏ ਨੂਰਾ ਨਾਗ। ਉੱਥੇ ਸਾਰੇ ਰਾਹ ਉਹ ਪਾਠ ਕਰਦੇ ਗਏ, ਮਹਾਰਾਜ ਦਾ ਨਾਮ ਲੈਂਦੇ ਗਏ। ਬਹੁਤ ਧਾਰਮਿਕ ਇਨਸਾਨ ਸੀਗੇ, ਸਰਦਾਰ ਸੀਗੇ, ਉਹ ਪਾਠ ਕਰਦੇ ਗਏ। ਤੇ ਉਹ ਜਦੋਂ ਮੇਰੇ ਪੈਰਾਂ ਲਾਗੇ, ਉਹ ਮੈਨੂੰ ਦੱਸਦੇ ਆ, ਜਦੋਂ ਪੈਰਾਂ ਲਾਗੇ ਖਲੋ ਕੇ ਉਹਨੇ ਪਾਠ ਕੀਤਾ ਤੇ ਮੈਂ ਉਸੇ ਵੇਲੇ ਹੀ ਹੋਸ਼ 'ਚ ਆ ਗਿਆ। ਮੇਰੇ ਪੈਰ ਹਿੱਲੇ ਤੇ ਉਹਨਾਂ ਭੱਜ ਕੇ ਡਾਕਟਰ ਨੂੰ ਦੱਸਿਆ ਵੀ ਬੰਦਾ ਸਾਡਾ ਹੋਸ਼ 'ਚ ਆ ਗਿਆ ਹੈ। ਫਿਰ ਉਹਨੇ ਡਾਕਟਰ ਨੇ ਆਣ ਕੇ ਵੇਖਿਆ ਤੇ ਉਹ ਆਂਹਦਾ ਵੀ ਇਹਨਾਂ ਨੂੰ ਹੁਣ ਬਰਾਂਡੀ ਪਿਆਉਣੀ ਪੈਣੀ ਹੈ, ਤੇ ਤੁਸੀਂ ਤਿੰਨ ਬੋਤਲਾਂ ਆਪਦੀਆਂ ਬਰਾਂਡੀ ਦੀਆਂ ਦਿਓ। ਉਹਨੇ ਆਖਿਆ ਵੀ ਹੁਣ ਤੇ ਸਾਡੇ ਕੋਲ ਹੈ ਨਹੀਂ ਗੀ ਬਰਾਂਡੀ, ਇਹ ਤੁਹਾਨੂੰ ਕੱਲ੍ਹ ਨੂੰ ਮਿਲ ਜੂਗੀ, ਹੁਣ ਤੁਸੀਂ ਆਪਦੇ ਕੋਲੋਂ ਪਿਆਓ। ਤੇ ਉਹਨਾਂ ਨੇ ਇੱਕ ਇੱਕ ਗਲਾਸ ਸਟੀਲ ਦਾ ਭਰ ਕੇ ਪਿਆਈ, ਪਰ ਮੈਂ ਡਾਕਟਰ ਨੂੰ ਕਿਹਾ, ਭਾਵੇਂ ਮੈਂ ਮਰ ਵੀ ਜਾਵਾਂ, ਮੈਨੂੰ ਨਾ ਪਿਆਇਓ ਜੀ। ਉਹਨਾਂ ਨੇ ਫਿਰ ਵੀ ਮੈਨੂੰ ਜਿਵੇਂ ਕਿ ਢਾਹ ਕੇ ਆਮ ਤੌਰ ਤੇ ਨਾਲ ਨਾਲ ਡੰਗਰਾਂ ਨੂੰ ਪਿਆਈ ਜਾਂਦੀ, ਇਸ ਤਰ੍ਹਾਂ ਮੈਨੂੰ ਪਿਆ ਕੇ ਬੇਹੋਸ਼ ਕਰ ਦਿੱਤਾ।
ਸੋ ਦੋਸਤੋ, ਇਹ ਸੀਗੇ ਮੇਰੇ ਪਾਪਾ ਜੀ, ਜਿਨ੍ਹਾਂ ਨੇ ਕਿ ਆਪਣੀ ਫੌਜ ਦੇ ਵਿੱਚ ਆਪਣੀ ਸਟੋਰੀ ਜੋ ਇਹਨਾਂ ਦੇ ਨਾਲ ਕਹਾਣੀ ਬੀਤੀ ਆ, ਉਹ ਇਹਨਾਂ ਨੇ ਆਪਣੀ ਕਹਾਣੀ ਸਾਡੇ ਨਾਲ ਸਾਂਝੀ ਕੀਤੀ। ਜੇਕਰ ਤੁਹਾਡੇ ਨਾਲ ਵੀ ਕੋਈ ਏਦਾਂ ਦੀ ਦੁਰਘਟਨਾ ਜਾਂ ਫਿਰ ਕੋਈ ਦੁੱਖ ਤਕਲੀਫ ਕਿਸੇ ਨੂੰ ਹੋਵੇ ਜਾਂ ਫਿਰ ਕਿਸੇ ਨੂੰ ਕੋਈ ਪਰੇਸ਼ਾਨੀ ਹੋਵੇ, ਤਾਂ ਉਹ ਸਾਡੇ ਇਸ YouTube channel ਤੇ ਆਪਣੀ ਕਹਾਣੀ ਸਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਏ ਇਸ ਦੀਨ ਦੁਨੀਆ ਦੇ ਨਾਲ, ਤਾਂ ਆਹ ਸਕਰੀਨ ਦੇ ਹੇਠਾਂ ਜੋ ਨੰਬਰ ਚੱਲ ਰਿਹਾ ਹੈ, ਇਸ ਨੰਬਰ ਤੇ ਸਾਨੂੰ WhatsApp message ਕਰਕੇ ਸਾਡੇ ਨਾਲ ਸੰਪਰਕ ਕਰ ਸਕਦਾ, ਤਾਂ ਕਿ ਅਸੀਂ ਉਹਨਾਂ ਦੀ ਜੋ ਸਟੋਰੀ ਆ, ਉਹ ਪੂਰੇ ਦੀਨ ਦੁਨੀਆ ਤੱਕ, ਪੂਰੇ ਵਰਲਡ ਤੱਕ ਅਸੀਂ ਪਹੁੰਚਾ ਸਕਦੇ ਹਾਂ। ਠੀਕ ਆ ਦੋਸਤੋ, ਤੇ ਸਾਡੇ ਨਾਲ WhatsApp message ਤੁਸੀਂ ਕਰਿਓ ਜੇ, ਤਾਂ ਅਸੀਂ ਤੁਹਾਡੇ ਕੋਲ ਪਹੁੰਚ ਜਾਂਗੇ, ਤਾਂ ਕਿ ਤੁਹਾਡੀ ਜੋ ਸਟੋਰੀ ਹੈ, ਜੋ ਵੀ ਤੁਹਾਨੂੰ ਦੁੱਖ ਤਕਲੀਫ ਹੈ, ਜੋ ਵੀ ਤੁਹਾਨੂੰ ਪਰੇਸ਼ਾਨੀ ਹੈ, ਤੇ ਉਹ ਤੁਹਾਡੀ ਅਸੀਂ ਲਾਈਫ ਹਿਸਟਰੀ, ਲਾਈਫ ਸਟੋਰੀ ਇਸ ਆਲ ਵਰਲਡ ਤੱਕ ਪਹੁੰਚਾ ਸਕੀਏ, ਤਾਂ ਸਾਡੇ ਨਾਲ ਇਹ ਜੋ ਸਕਰੀਨ ਦੇ ਹੇਠਾਂ ਨੰਬਰ ਚੱਲ ਰਿਹਾ, ਇਹ ਤੇ ਸਾਡੇ ਨਾਲ WhatsApp message ਕਰ ਸਕਦੇ। ਚਲੋ ਠੀਕ ਆ ਦੋਸਤੋ, ਓਕੇ ਜੀ, thank you, ਸਤਿ ਸ਼੍ਰੀ ਅਕਾਲ।